ਤੂੰ ਵੀ ਉਹਦੀਆਂ ਗੱਲਾਂ ਤੇ ਯਕੀਨ ਕਰ ਲਿਆ। ਮੈਂ ਤਾਂ ਪਹਿਲੀ ਰੱਬ ਦੀ ਮਾਰੀ ਆ।
ਤੂੰ ਉਹਦੇ ਨਾਲ ਰੰਗ ਰਲੀਆਂ ਮਨਾਵੇਂ ਤੇ ਉਹ ਸਭ ਸਹੀ ਆ ਹਨਾ, ਜੋ ਮੈਂ ਦੇਖ ਰਹੀ ਹਾਂ ਉਹ ਗਲਤ ਹੈਗਾ।
ਹਾਂ ਭੈਣੇ, ਅੱਜ ਕਿਵੇਂ ਆਉਣਾ ਹੋ ਗਿਆ?
ਕੰਮ ਆਈ ਸੀ ਭੈਣੇ ਮੈਂ ਤੇਰੇ ਕੋਲੇ।
ਅੱਛਾ, ਹਾਂ ਦੱਸ।
ਮੈਂ ਕੋਈ ਗੱਲ ਪੁੱਛਾਂ ਤੈਨੂੰ, ਬੁਰਾ ਤਾਂ ਨਹੀਂ ਮੰਨਦੀ?
ਨਹੀਂ ਮੰਨਦੀ ਭੈਣੇ, ਹਾਂ ਦੱਸ ਕੀ ਹੋ ਗਿਆ? ਇਹ ਜੀ ਕੀ ਗੱਲ ਹੋ ਗਈ?
ਨਹੀਂ, ਮੈਨੂੰ ਐਂ ਦੱਸ, ਤੂੰ ਸਾਡੀ ਬਹੂ ਨਾਲ ਕੀ ਗੱਲਾਂ ਕਰਦੀ ਹੁੰਨੀ ਆ?
ਹੂੰ ਇਹੋ ਜਿਹੀਆਂ ਮੈਂ ਤੇਰੀ ਬਹੂ ਨਾਲ ਗੱਲਾਂ ਕੀ ਕਰ ਲਵਾਂ?
ਗੱਲਾਂ ਤੂੰ ਕਰਦੀ ਆ, ਮੈਂ ਖੁਦ ਸੁਣਿਆ ਕੰਨੀ, ਹੁਣ ਤੂੰ ਮੁੱਕਰ ਨਾ ਗੱਲਾਂ ਤੋਂ।
ਮੈਂ ਦੇਖ ਲੈ ਕੋਈ ਗੱਲ ਨਹੀਂ ਕਰੀ, ਤੇਰੀ ਨੂੰਹ ਨਾ ਮੇਰੀ ਲਿਹਾਜ਼। ਚੱਲ ਮੈਂ ਲਿਆਏ ਤੌਰ ਤੇ, ਚੱਲ ਮੈਂ ਬੰਦਾ ਜਾਂਦਾ ਹੀ ਆ ਉਹਦੇ ਤੇ, ਚੱਲ ਵਕਤ ਪੈ ਗਿਆ ਤੁਹਾਡੇ ਤੇ ਵਕਤ ਪੈ ਗਿਆ, ਚੱਲ ਮੈਂ ਗਈ ਆ, ਚੱਲ ਬੰਦਾ ਦੁੱਖ ਸੁੱਖ ਪੁੱਛਣ ਜਾ ਹੀ ਵੜਦਾ, ਫਿਰ ਇਹਦੇ ਚ ਕੀ ਹੋ ਗਿਆ? ਹੂੰ
ਲਿਹਾਜ਼ ਤਾਂ ਤੇਰੀ ਵੱਖ ਰਹਿ ਗਈ, ਜਿਹੜੀਆਂ ਤੂੰ ਚੁਗਲੀਆਂ ਲਾਉਣੀ ਆ ਉਹਨੂੰ।
ਹੂੰ
ਜਦੋਂ ਮੈਂ ਜਿਉਂਦੀ ਜਾਗਦੀ ਬੈਠੀ ਆ, ਤੇਰਾ ਮਤਲਬ ਕੀ ਹੈ ਮੇਰੀ ਨੂੰਹ ਨੂੰ ਬੁਲਾਉਣ ਦਾ? ਤੂੰ ਜੇ ਕੋਈ ਗੱਲ ਆ ਤੂੰ ਮੇਰੇ ਨਾਲ ਕਰ ਆ ਕੇ।
ਨਾ ਫਿਰ ਕੋਈ ਗੱਲ ਹੋ ਗਈ ਤਾਂ ਮੈਨੂੰ ਫਿਰ ਉਹ ਵੀ ਦੱਸ।
ਭੈਣੇ ਮੇਰੀ ਗੱਲ ਸੁਣ, ਸਾਡੇ ਘਰ ਦੇ ਮਾਮਲੇ ਵਿੱਚ ਤੈਨੂੰ ਪੈਣ ਦੀ ਲੋੜ ਨਹੀਂ।
ਹੂੰ
ਤੇਰੀਆਂ ਉਂਗਲਾਂ ਕਰਕੇ ਸਾਡੀ ਨੂੰਹ ਘਰੋਂ ਬਾਹਰ ਹੋਈ ਪਈ ਐ।
ਤੈਨੂੰ ਕਿਹਨੇ ਕਿਹਾ? ਪਟਾ ਮੈਂ ਜੁੰਡੇ।
ਮੈਂ ਕੰਨੀ ਸੁਣੀ ਆ, ਮੈਂ ਆਪ ਵੇਖਿਆ ਤੈਨੂੰ ਗੱਲ ਕਰਦੀ ਨੂੰ। ਤੇਰਾ ਕੀ ਮਤਲਬ ਜਦੋਂ ਅਸੀਂ ਘਰੇ ਨਹੀਂ ਹੁੰਦੀਆਂ, ਤੇਰਾ ਕੀ ਮਤਲਬ ਮੇਰੀ ਨੂੰਹ ਕੋਲ ਜਾ ਕੇ ਗੱਲਾਂ ਕਰਨ ਦਾ?
ਚੱਲ ਉਹ ਤਾਂ ਮੈਂ ਕਦੇ ਚੱਲ ਜਾ ਵੜੀ ਉਹਦੇ ਨਾਲ, ਮੇਰੀ ਲਿਹਾਜ਼ ਆ, ਜਦੋਂ ਮੈਂ ਤੁਹਾਨੂੰ ਦੱਸਿਆ ਹੀ ਆ। ਹੂੰ
ਇਹ ਨੀ ਗੱਲਾਂ ਪੁੱਗਦੀਆਂ। ਮੇਰੀ ਗੱਲ ਸੁਣ ਲੈ, ਜੇ ਅਸੀਂ ਘਰੇ ਹੈਗੇ ਸਕਦੀ ਆ, ਤੇਰੀ ਲਿਹਾਜ਼ ਮੇਰੇ ਨਾਲ ਹੋਣੀ ਚਾਹੀਦੀ, ਮੇਰੇ ਨੂੰਹਾਂ ਨਾਲ ਥੋੜੀ ਤੂੰ ਲਿਹਾਜ਼ ਰੱਖੇਂਗੀ।
ਚੱਲ ਕੋਈ ਨੀ ਭੈਣੇ, ਗੁੱਸਾ ਨਾ ਕਰ, ਤੇਰੀਆਂ ਨੂੰਹਾਂ ਮੇਰੀਆਂ ਕੁਛ ਲੱਗਦੀਆਂ ਹੀ ਆ, ਮੈਂ ਫੇਰ ਹੀ ਗਈ ਸੀ ਹਮਦਰਦੀ ਚ।
ਚੱਲ ਭੈਣੇ ਜੀ ਸਦਕੇ ਆ, ਮੈਂ ਨੀ ਕਹਿੰਦੀ, ਦੁੱਖ ਸੁੱਖ ਆਸ ਗੁਆਂਢ ਹੀ ਬਣਾਉਂਦਾ ਹੁੰਦਾ ਦੇਖ ਹਨਾ। ਤੂੰ ਆ ਜਾ, ਮੈਨੂੰ ਕੋਈ ਉਹ ਨਹੀਂ ਹੈਗਾ। ਬਸ ਭੈਣ ਬਣ ਕੇ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਮੇਰੇ ਨੂੰਹਾਂ ਨੂੰ ਕੋਈ ਇੱਧਰ ਉੱਧਰ ਦੀਆਂ ਗੱਲਾਂ ਨਾ ਕਰਿਆ ਕਰ। ਸਾਡੇ ਘਰੇ ਤਾਂ ਪਹਿਲਾਂ ਹੀ ਬਹੁਤ ਕਲੇਸ਼ ਪੈ ਰਿਹਾ, ਤੈਨੂੰ ਪਤਾ ਕਿੱਡਾ ਹਾਦਸਾ ਮੇਰੇ ਨਾਲ ਹੋ ਕੇ ਹਟਿਆ, ਤੂੰ ਵੀ ਜਾਣਦੀ ਆ ਦੇਖ ਹਨਾ।
ਨਹੀਂ ਪਤਾ ਹੀ ਆ ਭੈਣੇ।
ਬਸ ਭੈਣੇ ਇਹੀ ਕਹਿੰਦੇ ਆ, ਜੀ ਸਦਕੇ ਆ, ਕੋਈ ਗੱਲ ਨਹੀਂ। ਬਸ ਜਿਹੜੀ ਵੀ ਗੱਲ ਆ ਹੁਣ ਮੇਰੇ ਨਾਲ ਕਰ ਲਿਆ ਕਰ, ਠੀਕ ਹੈ ਨਾ? ਚੰਗਾ ਭੈਣੇ, ਠੀਕ ਹੈ।
ਲੈ ਦੇਖ ਲਾ, ਇਹਦਾ ਨਾ ਹੰਕਾਰ ਟੁੱਟਿਆ, ਐਡੀ ਵੱਡੀ ਕੱਲ ਮੌਤ ਹੋ ਕੇ ਹਟੀ ਹੈਗੀ, ਕਿਵੇਂ ਲੜਦੀ ਫਿਰਦੀ ਆ, ਨੂੰਹਾਂ ਇਹਦੀਆਂ ਨੀ ਵੱਸ ਚ, ਦੂਜਿਆਂ ਨੂੰ ਕਹਿੰਦੀ ਫਿਰਦੀ ਆ। ਆਹੋ।
ਪ੍ਰਵੀਨ, ਉਹ ਉੱਠ ਖੜ, ਪਈ ਐ, ਰੋਟੀ ਨਹੀਂ ਖਾਣੀ?
ਉਹ ਤੈਨੂੰ ਸੁਣਦਾ ਨਹੀਂ ਮੈਂ ਕੀ ਕਹੀ ਜਾਂਦਾ? ਤੈਨੂੰ ਮੈਂ ਕਿਹਾ ਨਾ ਰੋਟੀ ਲੈ ਕੇ ਆ।
ਅੱਛਾ, ਹੁਣ ਮੈਂ ਲੈ ਕੇ ਆਵਾਂ ਰੋਟੀ? ਉਸੇ ਦੇ ਹੱਥਾਂ ਦੀਆਂ ਖਾਣਾ, ਨਾਲੇ ਟਾਈਮ ਦੇਖੀ ਕਿਹੜਾ ਹੋਇਆ ਆ, ਹੁਣ ਰੋਟੀ ਦਾ ਟਾਈਮ ਆਗਾ। ਦੇ ਦੇਵਾਂ ਤੈਨੂੰ ਨਾਨ ਬਣਾ ਕੇ ਮੈਂ ਹੁਣੇ।
ਕੀ ਕਿਹਾ? ਨਾ ਮੈਂ ਹੁਣ ਉਹਦੇ ਤੋਂ ਰੋਟੀ ਮੰਗਾ? ਉਹ ਨਾਲੇ ਮੇਰਾ ਹੱਕ ਬਣਦਾ ਉਹਦੇ ਤੋਂ ਰੋਟੀ ਮੰਗਣ ਦਾ।
ਅੱਛਾ, ਹੋਰ ਸਾਰੇ ਹੱਕ ਤਾਂ ਹੈਗੇ ਨੇਗੇ, ਕੱਲਾ ਰੋਟੀ ਮੰਗਣ ਦਾ ਹੀ ਹੱਕ ਨਹੀਂ ਹੈਗਾ ਹੈ?
ਉਹ ਬੜੇ ਦਿਨ ਹੋ ਗਏ ਮੈਨੂੰ ਤੇਰੀ ਬਕ ਬਕ ਸੁਣਦੇ ਨੂੰ, ਤੇ ਐਵੇਂ ਨਾ ਮੈਥੋਂ ਬਿਨਾਂ ਵਜ੍ਹਾ ਜੁੱਤੀਆਂ ਨਾ ਖਾ ਲਈ ਤੂੰ।
ਅੱਛਾ, ਹੁਣ ਉਹਦੇ ਕਰਕੇ ਮੇਰੇ ਜੁੱਤੀਆਂ ਵੀ ਲਾਉਂਗੇ ਤੁਸੀਂ? ਐ ਕਰਦੀ ਆ, ਮੈਂ ਤਲਾਕ ਦੇ ਦਿੰਦੀ ਆ, ਉਹਨੂੰ ਵਸਾ ਲਿਓ ਆਪਦੇ ਘਰੇ। ਹੋਰ ਕੀ ਆਹੀ ਚਾਹੁੰਦੇ ਹੋ ਤੁਸੀਂ?
ਤੂੰ ਚੁੱਪ ਹੋ ਜਾ ਕਿ ਮੈਥੋਂ ਸੇਵਾ ਕਰਵਾਉਣੀ ਹੈ।
ਰਹਿਣ ਦੋ, ਰਹਿਣ ਦੋ, ਜੇ ਮੈਂ ਸੱਚੀ ਗੱਲ ਕਹਿ ਦਿੰਦੀ ਆ ਨਾ, ਫਿਰ ਮਿਰਚਾਂ ਲੜਦੀਆਂ ਨੇਗੀਆਂ।
ਮੈਂ ਜਦੋਂ ਦੇਖ ਲਓ ਤੁਸੀਂ ਭਾਬੀ ਦੇ ਪੇਸ਼ ਕਿਉਂ ਪਈਆਂ ਰਹਿੰਦੀਆਂ ਜੇ? ਨਾਲੇ ਮੈਨੂੰ ਸਮਝ ਨਹੀਂ ਆਉਂਦੀ, ਤੂੰ ਉਹਦੀ ਸੱਕੀ ਭੈਣ ਐ, ਉਹ ਵਿਚਾਰੀ ਦਾ ਕੀ ਮਾੜਾ ਕੀਤਾ ਤੁਹਾਡਾ?
ਅੱਛਾ, ਉਹਨੇ ਤਾਂ ਕੁਛ ਮਾੜਾ ਕੀਤਾ ਹੀ ਨਹੀਂ, ਅਸੀਂ ਉਹ ਮਾੜੇ ਆ। ਨਾਲੇ ਤੈਨੂੰ ਕੁਛ ਜ਼ਿਆਦਾ ਹੀ ਹੇਜ ਨਹੀਂ ਮਾਰਦਾ ਉਹਦਾ? ਹੇਜ ਤਾਂ ਆਪੇ ਆਊਗਾ, ਮੈਂ ਕਿਹੜਾ ਕੁਛ ਲੱਗਦੀ ਆ? ਹੱਕ ਜੋ ਸਾਰੇ ਉਹਨੂੰ ਦੇ ਰੱਖੇ ਨੇਗੇ। ਬਹੁਤ ਦਿਨ ਤਾਂ ਮੈਨੂੰ ਹੋ ਗਏ ਦੇਖਦੀ ਨੂੰ, ਹੁਣ ਦੇਖੀ ਚੱਲੋ ਅੱਗੇ ਅੱਗੇ ਕੀ ਬਣਦਾਗਾ। ਕਰਦੀ ਆ ਆਪਦੀ ਮਾਂ ਨੂੰ ਫੋਨ, ਮੈਂ ਵੀ ਇਕੱਠ ਕਰੂੰਗੀ ਹੁਣ। ਹਾਂ, ਦੱਸੂਗੀ ਕਰਤੂਤਾਂ ਤੁਹਾਡੀਆਂ ਦੋਹੇ ਜਣੇ ਦੀਆਂ।
ਕਰ ਲਾ ਕਰ ਲਾ ਜਿਹੜਾ ਇਕੱਠ ਕਰਨਾ ਤੂੰ ਕਰ ਲਾ।
ਮੈਨੂੰ ਤਾਂ ਕਹਿਤਾ ਕਿ ਭੈਣਾਂ ਤੇ ਉਹਨੂੰ ਨਹੀਂ ਦਿਖਦਾ ਹੈਗਾ ਅਭੀ ਆਪਦੀ ਭੈਣ ਦਾ ਘਰ ਪੱਟਦੀ ਫਿਰਦੀ ਆ ਉਹ ਹੈ। ਉਹਦੇ ਬੜੇ ਤੁਸੀਂ ਦਲਾਸੇ ਦਿੰਦੇ ਹੋ, ਬੜੇ ਮੋਢੇ ਤੇ ਹੱਥ ਰੱਖਦੇ ਹੋ। ਮੈਨੂੰ ਅੱਜ ਤੱਕ ਦ- ਦਲਾਸਾ ਦਿੱਤਾ ਕਦੇ? ਰੱਖਿਆ ਮੇਰੇ ਮੋਢੇ ਤੇ ਹੱਥ? ਕਰਦੀ ਆ ਮਾਂ ਨੂੰ ਫੋਨ, ਉਹਨਾਂ ਨੂੰ ਵੀ ਪਤਾ ਲੱਗੇ ਤੁਹਾਡੀ ਕਰਤੂਤ ਦਾ।
ਕਰ ਲਾ ਜਿਹਨੂੰ ਮਰਜ਼ੀ, ਤੁਸੀਂ ਨਾ ਸੁੱਖ ਦਾ ਸਾਹ ਲੈਣ ਦਿਓ ਮੈਨੂੰ।
ਤੁਸੀਂ ਹੋ ਸ਼ਰੇਆਮ ਉਹਦੇ ਨਾਲ। ਇੱਕ ਤਾਂ ਮਾਂ ਫੋਨ ਹੀ ਨਹੀਂ ਚੱਕਦੀ, ਜਦ ਮਰਜ਼ੀ ਫੋਨ ਲਾ ਲਓ। ਕੀ ਕਰਾਂ ਇਹਨਾਂ ਦਾ ਮੈਂ? ਜਦ ਵੀ ਔਖੇ ਟਾਈਮ ਤੇ ਫੋਨ ਕਰੂੰਗੀ, ਚੱਕਦੀ ਹੀ ਨਹੀਂ। ਮੁੰਡੇ ਦੇ ਨੂੰ ਕਰਕੇ ਦੇਖਾ ਫੋਨ। ਨਾ ਕੀ ਗੱਲ ਵੀਰੇ, ਤੂੰ ਕੱਲਾ ਆ ਗਿਆ, ਮਾਂ ਨੂੰ ਕਿਉਂ ਨਹੀਂ ਲੈ ਕੇ ਆਇਆ?
ਉਹ ਮਾਂ ਬਿਮਾਰ ਹੈਗੀ ਸੀ।
ਬਿਮਾਰ ਆ ਬੰਦੇ ਨੇ ਸੌ ਤਰ੍ਹਾਂ ਦੀ ਗੱਲਬਾਤ ਕਰਨੀ ਹੁੰਦੀ ਹੈਗੀ ਨਾ। ਤੂੰ ਰਾਤ ਗੱਲ ਕਰਾਈ ਆ ਮਾਂ ਨਾਲ, ਉੱਤੇ ਦੀ ਮਾਂ ਨੂੰ ਫੋਨ ਲਾਈ ਜਾਂਦੀ ਆ, ਉਹ ਨੀ ਚੱਕਦੀ ਹੈਗੀ।
ਚੱਲ ਭੈਣੇ, ਟੈਨਸ਼ਨ ਕਿਉਂ ਲੈ ਰਹੀ ਹੈ? ਮੈਂ ਤਾਂ ਆ ਗਿਆ ਨਾ।
ਟੈਨਸ਼ਨਾਂ ਤਾਂ ਪਈ ਪਵਾਈਆਂ ਨੇ, ਮੈਂ ਕਿਹੜਾ ਜਾਣ ਬੁੱਝ ਕੇ ਲੈਣੀ ਹੈਗੀ। ਮੇਰੀ ਗੱਲ ਸੁਣ ਵੀਰੇ, ਮਾੜਾ ਮੋਟਾ ਨੂੰ ਭੈਣ ਨੂੰ ਸਮਝਾ ਦੇ, ਸਮਝਾਇਆ ਜਾਂਦਾ, ਠੀਕ ਆ ਨਾ?
ਲੈ, ਹੋਇਆ ਕੀ ਹੈ?
ਉਹੀ ਤਾਂ ਕਹਿੰਦੀ, ਮੈਂ ਤਾਂ ਤੈਨੂੰ ਦੱਸ ਵੀ ਨਹੀਂ ਸਕਦੀ ਜਿਹੜਾ ਕੁਛ ਉਹਨੇ ਕਰ ਰੱਖਿਆ ਇੱਥੇ ਇਸ ਘਰ ਦੇ ਵਿੱਚ।
ਜੇ ਦੱਸੇਂਗੀ ਤਾਂ ਹੀ ਪਤਾ ਲੱਗੂਗਾ।
ਜੇ ਮੈਂ ਬੋਲਤਾ ਫਿਰ ਤੂੰ ਕਹੇਗਾ ਵੀ ਹਾਂ ਐਂ ਬੋਲਦੀ ਹੈਗੀ, ਜਾਣ ਜਾਣ ਕੇ ਨਾ ਲੱਖੀ ਦੇ ਨਾਲ ਉਹ ਕਰਦੀ ਫਿਰਦੀ ਹੈਗੀ ਉਹ, ਹੈਂ ਬਹਾਨੇ ਲੱਭਦੀ ਹੈਗੀ ਕਿ ਮੇਰੇ ਕੋਲ ਆਵੇ। ਆਪਦਾ ਤਾਂ ਉਹਨੇ ਇੱਕ ਬੰਦਾ ਛੱਡਿਆ ਨਹੀਂ ਹੈਗਾ, ਹੁਣ ਮੇਰੇ ਬੰਦੇ ਤੇ ਅੱਖ ਰੱਖ ਰੱਖੀ ਹੈਗੀ।
ਪ੍ਰਵੀਨ, ਕੋਈ ਸ਼ਰਮ ਕਰ ਲੈ ਤੂੰ।
ਵੀਰੇ, ਮੈਂ ਕਾਹਦੀ ਸ਼ਰਮ ਕਰਾਂ? ਸ਼ਰਮ ਤਾਂ ਉਹਨੂੰ ਕਰਨੀ ਚਾਹੀਦੀ ਹੈਗੀ ਜਿਹੜਾ ਆਹ ਕੁਛ ਕਰ ਰਹੀ ਹੈਗੀ। ਭੈਣਾਂ ਨਾਲ ਤਾਂ ਉਹਨੇ ਕੋਈ ਰਿਸ਼ਤਾ ਹੀ ਨਹੀਂ ਰੱਖਿਆ ਹੈਗਾ।
ਚੱਲ ਕੋਈ ਨਾ। ਸੱਚੀ ਇਹ ਗੱਲ ਆ?
ਵੀਰੇ, ਮੈਂ ਝੂਠ ਬੋਲੂੰਗੀ, ਮਜ਼ਾਕ ਕਰੂੰਗੀ ਇਹੋ ਜਿਹੀਆਂ ਗੱਲਾਂ ਤੇ? ਮੇਰੇ ਤਾਂ ਘਰ ਉਜੜਨ ਤੇ ਆ ਰਿਹਾ ਹੈਗਾ।
ਭੈਣੇ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ।
ਤੂੰ ਆਪਦਾ ਉਹਦੇ ਨਾਲ ਪਹਿਲਾਂ ਜਾ ਕੇ ਕੱਲੀ ਨਾਲ ਗੱਲ ਕਰ ਲੈ ਵੀ ਕੀ ਕਹਿੰਦੀ ਹੈ, ਪੁੱਛ ਲੈ ਉਹਦੇ ਤੋਂ, ਠੀਕ ਆ? ਨਹੀਂ ਐਵੇਂ ਵਾਧੂ ਤਾਂ ਮੇਰੇ ਮੇਰੇ ਤੋਂ ਹੈਗੀ ਉਹ ਵੱਡੀ, ਮੇਰੇ ਤੋਂ ਹੱਥ ਚੱਕਿਆ ਜਾਊਗਾ, ਫਿਰ ਤੁਸੀਂ ਕਹੋਗੇ ਵੀ ਪ੍ਰਵੀਨ ਆ ਕੁਛ ਕਰਦੀ ਆ। ਇਹ ਸਾਰਾ ਕੁਛ ਉਹਦੇ ਲੱਛਣਾਂ ਕਰਕੇ ਹੋਊਗਾ। ਜੇ ਟਿਕਦੀ ਆ ਟਿਕਾ ਲਓ ਉਹਨੂੰ।
ਚੱਲ ਤੂੰ ਚੱਲ ਤੂੰ ਭੈਣੇ ਟੈਨਸ਼ਨ ਨਾ ਲੈ, ਮੈਂ ਕਰਦਾ ਗੱਲ ਉਹਦੇ ਨਾਲ।
ਹਾਂ, ਲੈ ਹੱਦ ਕਰਦਾ ਇਹ ਵੀ। ਮੇਰੀ ਸਾਈਡ ਤੇ ਕੀ ਲੈਣੀ ਸੀ, ਉਲਟਾ ਕੇ ਉਸੇ ਦੀ ਸਾਈਡ ਲੈ ਰਿਹਾ। ਪਤਾ ਨਹੀਂ ਇਹੋ ਜਿਹਾ ਉਹਨੇ ਕੀ ਤਾਂ ਕਰ ਰੱਖਿਆ ਕੀ ਨਾ, ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ। ਲੋਕ ਸਹੀ ਹੋ ਕਹਿੰਦੇ ਨੇ, ਅੱਜ ਦੇ ਟਾਈਮ ਦੇ ਵਿੱਚ ਨਾ ਇਹੋ ਜਿਹਿਆਂ ਦਾ ਹੀ ਟਾਈਮ ਆਗਾ, ਚੰਗੇ ਬੰਦੇ ਨੂੰ ਕੌਣ ਪੁੱਛਦਾ।
ਹੋਰ ਭੈਣੇ, ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂ ਵੀਰੇ, ਠੀਕ ਆ। ਤੁਸੀਂ ਦੱਸੋ, ਮੰਮੀ ਡੈਡੀ ਕਿੱਦਾਂ ਸੀ?
ਉਹ ਬਸ ਵਧੀਆ, ਮੰਮੀ ਥੋੜੀ ਬਿਮਾਰ ਹੈਗੀ ਆ, ਨਹੀਂ ਤਾਂ ਉਹਨੇ ਵੀ ਨਾਲ ਆਉਣਾ ਸੀ।
ਹਾਂ, ਇਹ ਤਾਂ ਮੈਨੂੰ ਪਤਾ, ਮੈਂ ਫੋਨ ਕੀਤਾ ਸੀ ਮੰਮੀ ਨੂੰ, ਫਿਰ ਤਾਂ ਹੀ ਕਰਕੇ ਮੈਂ ਵੀ ਨਹੀਂ ਆਈ।
ਭੈਣੇ, ਮੈਨੂੰ ਪ੍ਰਵੀਨ ਭੈਣ ਨੇ ਦੱਸਿਆ, ਇਹ ਜਿਹੜਾ ਕੁਛ ਇਸ ਘਰ 'ਚ ਚੱਲ ਰਿਹਾ ਸਹੀ ਨਹੀਂ ਚੱਲ ਰਿਹਾ।
ਇਹ ਸਹੀ ਨਹੀਂ ਚੱਲ ਰਿਹਾ? ਕੀ ਨਹੀਂ ਸਹੀ ਚੱਲ ਰਿਹਾ?
ਉਹ ਭੈਣੇ, ਮੈਨੂੰ ਸਭ ਪਤਾ ਹੈ। ਦੇਖ ਰਾਜ ਭੈਣੇ, ਮੈਂ ਬਾਹਲਾ ਬੋਲਦਾ ਚੰਗਾ ਨਹੀਂ ਲੱਗਦਾ। ਬਾਕੀ ਪ੍ਰਵੀਨ ਨੇ ਦੱਸਿਆ ਉਹ ਸੱਚ ਹੈ?
ਕੀ ਸੱਚ ਆ ਵੀਰੇ?
ਵੀ ਉਹੀ ਲੱਖੇ ਬਾਈ ਨਾਲ ਤੁਹਾਡਾ।
ਤੂੰ ਇਹ ਕੀ ਕਹਿ ਰਿਹਾ ਜੱਸੇ? ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ ਕਿ ਤੂੰ ਪ੍ਰਵੀਨ ਦੀਆਂ ਗੱਲਾਂ ਚ ਆ ਕੇ ਮੈਨੂੰ ਇੰਨਾ ਕੁਝ ਕਹੇਂਗਾ। ਤੂੰ ਵੀ ਉਹਦੀਆਂ ਗੱਲਾਂ ਤੇ ਯਕੀਨ ਕਰ ਲਿਆ। ਮੈਂ ਤਾਂ ਪਹਿਲੀ ਰੱਬ ਦੀ ਮਾਰੀ ਆ।
ਦੇਖ ਭੈਣੇ, ਮੈਂ ਫਿਰ ਵੀ ਪ੍ਰਵੀਨ ਭੈਣ ਨੂੰ ਸਮਝਾਵਾਂਗਾ, ਤੂੰ ਟੈਨਸ਼ਨ ਨਾ ਲੈ। ਬਾਕੀ ਤੁਸੀਂ ਦੋਵੇਂ ਲੜੀਆਂ ਨਾ ਕਰੋ, ਬੰਦਾ ਚੰਗਾ ਨਹੀਂ ਲੱਗਦਾ। ਬਾਕੀ ਭੈਣੇ, ਤੁਹਾਨੂੰ ਇੱਕ ਘਰ 'ਚ ਇਸੇ ਲਈ ਨਹੀਂ ਵੀ ਆਇਆ ਵੀ ਤੁਸੀਂ ਦੋਵੇਂ ਜਣੇ ਲੜੋ।
ਵੀਰੇ, ਮੈਂ ਤਾਂ ਅੱਜ ਤੱਕ ਨਹੀਂ ਉਹਦੇ ਨਾਲ ਲੜੀ, ਫਰਕ ਤਾਂ ਉਹ ਕਰ ਰਹੀ ਆ, ਪਤਾ ਨਹੀਂ ਕੀ ਗੱਲ ਦਾ।
ਚੱਲ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਫਿਰ ਵੀ ਭੈਣ ਨੂੰ ਸਮਝਾਵਾਂਗਾ।
ਮੈਂ ਤਾਂ ਉਹਦੇ ਨਾਲ ਕਦੇ ਦਰਾਣੀਆਂ ਜਠਾਣੀਆਂ ਵਾਲਾ ਹਿਸਾਬ ਹੀ ਨਹੀਂ ਰੱਖਿਆ।
ਚੱਲ ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ।
ਪਰ ਮੈਨੂੰ ਉਮੀਦ ਨਹੀਂ ਸੀ ਵੀਰੇ ਜੱਸੇ ਕਿ ਤੂੰ ਉਹਦੀਆਂ ਗੱਲਾਂ 'ਚ ਆ ਕੇ ਮੈਨੂੰ ਆਹ ਕੁਛ ਕਹੇਂਗਾ।
ਭੈਣੇ, ਤੂੰ ਮੈਨੂੰ ਗਲਤ ਸਮਝ ਰਹੀ ਹੈ, ਮੈਂ ਤਾਂ ਵੈਸੇ ਸਮਝਾ ਰਿਹਾ ਸੀ। ਚੱਲ ਠੀਕ ਹੈ ਭੈਣੇ, ਫਿਰ ਵੀ ਮੈਂ ਪ੍ਰਵੀਨ ਭੈਣ ਨਾਲ ਗੱਲ ਕਰਨਾ। ਬਾਕੀ ਮੈਨੂੰ ਪਤਾ ਹੈ ਭੈਣੇ, ਤੂੰ ਗਲਤ ਨਹੀਂ ਹੋ ਸਕਦੀ। ਮੈਂ ਪ੍ਰਵੀਨ ਭੈਣ ਨਾਲ ਕਰਦਾ ਗੱਲ, ਉਹਨੂੰ ਕੋਈ ਗਲਤ ਫਹਿਮੀ ਹੋ ਗਈ।
ਰੱਬਾ, ਤੂੰ ਮੇਰੀ ਇੰਨੀ ਮਾੜੀ ਕਿਸਮਤ ਲਿਖਤੀ। ਅੱਜ ਪਤਾ ਲੱਗਿਆ ਵਿਧਵਾ ਦੀ ਜ਼ਿੰਦਗੀ 'ਚ ਆਪਦੇ ਵੀ ਆਪਣੇ ਨਹੀਂ ਹੁੰਦੇ, ਉਹ ਵੀ ਬੇਗਾਨੇ ਹੋ ਗਏ।
ਹਾਂ ਬਾਈ, ਦੱਸੋ ਕੀ ਤੁਹਾਡਾ ਰੌਲਾ?
ਬੈਠਾ ਕੋਲੇ ਵੀਰੇ, ਆਪੇ ਪੁੱਛ ਲਾ, ਦੱਸ ਦੂਗਾ ਤੈਨੂੰ ਇਹ।
ਹਾਂ ਬਾਈ, ਦੱਸ ਕੀ ਰੌਲਾ ਤੁਹਾਡਾ?
ਉਹ ਰੌਲਾ ਕਾਹਨੂੰ ਹੈ? ਉਹ ਬਸ ਐਵੇਂ ਹੀ ਯਾਰ, ਇਹ ਨਾ ਦੋਵੇਂ ਜਣੀਆਂ ਰਲ ਕੇ ਭਾਬੀ ਨੂੰ ਬਦਨਾਮ ਕਰਨ ਤੇ ਤੁਲੀਆਂ ਹੋਈਆਂ ਨੇ।
ਅੱਛਾ, ਅਸੀਂ ਬਦਨਾਮ ਕਰ ਰਹੀਆਂ ਹੈ, ਤੇ ਜਿਹੜਾ ਕੁਝ ਤੂੰ ਕਰਦਾ ਉਹ ਵੀ ਦੱਸ ਦੇ ਨਾ ਵੀਰੇ ਨੂੰ।
ਉਹ ਮੈਂ ਕੀ ਕਰਿਆ?
ਐ ਪੁੱਛ ਵੀ ਕਰਿਆ ਕੀ ਨੀਗਾ, ਕੋਲ ਜਾ ਜਾ ਕੇ ਬਹਿਣਾ ਉਹਦੇ, ਕਦੇ ਮੋਢੇ ਤੇ ਹੱਥ ਰੱਖ ਲਿਆ, ਕਦੇ ਕੁਛ ਕਦੇ ਕੁਛ। ਧੰਨ ਜਿਗਰਾ ਮੇਰੇ ਵਰਗੀ ਦਾ ਜਿਹੜੀ ਹੁਣ ਤੱਕ ਬਰਦਾਸ਼ਤ ਕਰਦੀ ਆ ਰਹੀ ਆ। ਪਾਗਲ ਆ ਮੈਂ?
ਵੀ ਯਾਰ ਤੂੰ ਹੀ ਦੱਸ ਮੈਨੂੰ, ਉਹ ਮੇਰੇ ਭਾਈ ਦੀ ਘਰ ਵਾਲੀ ਹੈ। ਉਹ ਨਾਲੇ ਤੂੰ ਦੱਸ, ਭਾਈ ਦੇ ਜਾਣ ਤੋਂ ਬਾਅਦ ਆਉਂਦਾ ਵਿਚਾਰੀ ਤਾਂ ਸਾਡੇ ਤੋਂ ਇਲਾਵਾ ਕੌਣ ਹੈ? ਤੇ ਇਹ ਐਵੇਂ ਹੀ ਬਦਨਾਮ ਕਰੀ ਰੱਖਦੀ ਆ ਉਹਨਾਂ ਨੂੰ। ਜੇ ਮੈਂ ਥੋੜਾ ਜਿਹਾ ਹਾਲ ਚਾਲ ਹੁੰਦਾ ਪੁੱਛ ਲਾਂ ਤੇ ਇਹਨਾਂ ਨੂੰ ਮਰਚਾਂ ਹੀ ਲੱਗ ਜਾਂਦੀਆਂ। ਜੇ ਮੈਂ ਥੋੜਾ ਚਿਰ ਹੁੰਦਾ ਹਾਲ ਚਾਲ ਪੁੱਛ ਲਾਂ ਤੇ ਇਹਨਾਂ ਨੂੰ ਮਰਚਾਂ ਲੱਗ ਜਾਂਦੀਆਂ। ਮੇਰੀ ਵੀ ਭਾਬੀ ਆ ਉਹ।
ਪ੍ਰਵੀਨ ਭੈਣੇ, ਤੂੰ ਕੁਝ ਸੋਚ ਸਮਝ ਕੇ ਬੋਲਿਆ ਕਰ, ਕਈ ਵਾਰ ਅੱਖੀ ਦੇਖਿਆ ਵੀ ਗਲਤ ਹੁੰਦਾ ਹੈ।
ਚਲ ਠੀਕ ਹੈ ਵੀਰੇ, ਮੈਂ ਤੁਹਾਡੀ ਗੱਲ ਮੰਨ ਲੈਣੀ ਆ ਵੀ ਮੈਂ ਗਲਤ ਆ। ਕੀ ਗੱਲ, ਇਹਦੀ ਮਾਂ ਵੀ ਫਿਰ ਗਲਤ ਹੈਗੀ? ਜੇ ਉਹਨੂੰ ਕੁਛ ਦਿਖਦਾ ਉਹ ਤਾਂ ਹੀ ਬੋਲਦੀ ਆ। ਪੁੱਛੋ ਇਹਨੂੰ, ਹੁਣ ਬੋਲਦਾ ਕਿਉਂ ਨਹੀਂ? ਮੰਮੀ ਨੇ ਆਪਦੀ ਅੱਖੀ ਦੇਖਿਆ ਤੇ ਕੰਨੀ ਸੁਣਿਆਗਾ, ਤਾਂ ਅਸੀਂ ਕਹਿੰਦੇ ਆਗੇ ਸਾਡਾ ਕੋਈ ਦਿਮਾਗ 'ਚ ਨਹੀਂ ਫਰਕ ਪਿਆ ਵੀ ਬੇਫਾਲਤੂ ਦਾ ਬੋਲਾਂਗੇ ਅਸੀਂ।
ਉਹ ਮਾਂ ਦੀ ਤਾਂ ਹੁਣ ਉਮਰ ਹੋਈ ਪਈ ਐ, ਉਹਨੂੰ ਹੁਣ ਚੰਗੇ ਮਾੜੇ ਦੀ ਪਰਖ ਨਹੀਂ ਰਹੀ, ਤੇ ਤੂੰ ਤਾਂ ਸਿਆਣੀ ਐ।
ਅੱਛਾ, ਕੱਲੇ ਤੈਨੂੰ ਹੀ ਪਰਖ ਆ ਗਈ, ਹੋਰ ਤਾਂ ਸਾਰੇ ਉਹੀ ਤੁਰੇ ਫਿਰਦੇ ਨੇ। ਤੈਨੂੰ ਪੜ੍ਹਾਤਾ ਲਿਖਾਤਾ ਇਸ ਲਾਇਕ ਕਰਤਾ ਹਨਾ, ਹੁਣ ਮਾਂ ਮਾੜੀ ਵੱਜਦੀ ਆ, ਕੱਲੀ ਉਹੀ ਚੰਗੀ ਆ ਕਿ ਸਾਰਿਆਂ 'ਚੋਂ ਉਹ ਤਾਂ ਆਪੇ ਚੰਗੀ ਲੱਗੂਗੀ।
ਪ੍ਰਵੀਨ, ਤੈਨੂੰ ਕਿੰਨੇ ਵਾਰ ਕਿਹਾ, ਤੂੰ ਘੱਟ ਥੋੜਾ ਜਿਹਾ ਬੋਲਿਆ ਕਰ।
ਚੱਲ ਠੀਕ ਹੈ ਵੀਰੇ, ਤੂੰ ਤਾਂ ਆਪ ਇਹਨਾਂ ਦੀ ਸਾਈਡ ਲੈਣ ਵਾਲਾ ਹੋ ਗਿਆ ਹੁਣ।
ਦੇਖ ਪ੍ਰਵੀਨ ਭੈਣੇ, ਮੈਂ ਰਾਜ ਭੈਣ ਨਾਲ ਗੱਲ ਕਰੀ ਐ, ਮੈਨੂੰ ਤਾਂ ਉਹ ਕਿਸੇ ਪਾਸੋਂ ਗਲਤ ਲੱਗੀ ਨਹੀਂ।
ਆਹੋ, ਵਡਿਆਈਆਂ ਕਰਦੀ ਹੋਣੀ ਆਪਦੇ ਆਪ ਦੀਆਂ, ਗਲਤ ਕਿਉਂ ਲੱਗੂਗੀ ਉਹ? ਮੈਨੂੰ ਪੁੱਛ ਕੇ ਦੇਖ ਵੀਰੇ ਮੈਂ ਕਿਵੇਂ ਜਰਦੀ ਹੈਗੀ ਉਰੇ।
ਲੈ, ਉਹਦਾ ਤਾਂ ਕਦੇ ਫੋਨ ਆਇਆ ਨਹੀਂ, ਤੇਰੇ ਦਿਹਾੜੀ 'ਚ ਪੰਜਾਹ ਫੋਨ ਆਉਂਦੇ ਆ।
ਤੇ ਫਿਰ ਫੋਨ ਕਰੂਗੀ ਵੀ ਕਿਉਂ ਹੈ? ਕਿਸੇ ਪਾਸੇ ਸੱਚੀ ਹੋਵੇ ਤਾਂ ਤਾਂ ਫੋਨ ਕਰੇ, ਬੈਠੀ ਬਿਠਾਈ ਨੂੰ ਸਾਰਾ ਕੁਝ ਜੋ ਮਿਲਦਾ ਇੱਥੇ, ਉਹਨੂੰ ਕਿਉਂ ਫੋਨ ਕਰੂਗੀ?
ਦੇਖ ਪ੍ਰਵੀਨ ਭੈਣੇ, ਉਹ ਵੀ ਤੇਰੀ ਭੈਣ ਐ, ਥੋੜਾ ਸੋਚ ਸਮਝ ਕੇ ਬੋਲਿਆ ਕਰ।
ਜਸਕਰਨ, ਮੈਂ ਸਮਝਦੀ ਆ ਨਾ ਭੈਣਾਂ, ਉਹ ਤਾਂ ਨਹੀਂ ਸਮਝਦੀ, ਉਹਨੇ ਤਾਂ ਕੋਈ ਰਿਸ਼ਤਾ ਨਹੀਂ ਰੱਖਿਆ ਭੈਣਾਂ ਵਾਲਾ, ਉਲਟਾ ਡੋਰੇ ਪਾਉਂਦੀ ਫਿਰਦੀ ਆ ਇਹਦੇ ਤੇ, ਇਹੋ ਜਿਹਾ ਇਹ ਹੈਗਾ।
ਤੂੰ ਦੱਸ ਬਈ, ਇਹੋ ਜੀ ਗੱਲ ਹੈਗੀ ਆ?
ਉਹ ਭਰਾਵਾ, ਮੈਂ ਤਾਂ ਤੈਨੂੰ ਸਾਰੀ ਗੱਲ ਦੱਸ ਚੁੱਕਿਆ ਕਿ ਉਹ ਮੇਰੀ ਭਾਬੀ ਹੈ ਤੇ ਭਾਬੀ ਤੋਂ ਇਲਾਵਾ।
ਭਾ- ਭਾਬੀ ਦੇ ਮੋਢੇ ਤੇ ਕਿਹੜਾ ਹੱਥ ਰੱਖਦਾ, ਪਹਿਲਾਂ ਮੈਨੂੰ ਇਹ ਦੱਸ।
ਪ੍ਰਵੀਨ ਭੈਣੇ, ਤੂੰ ਕੁਛ ਜ਼ਿਆਦਾ ਨਹੀਂ ਬੋਲੀ ਜਾਂਦੀ? ਜੇ ਮੇਰੀ ਸੁਣਨੀ ਨਹੀਂ ਸੀ ਤੇ ਮੈਨੂੰ ਇੱਥੇ ਬੁਲਾਇਆ ਕਿਉਂ? ਘੱਟੋ ਘੱਟ ਮੇਰੀ ਤਾਂ ਸ਼ਰਮ ਕਰੋ।
ਬਹੁਤ ਬਹੁਤ ਧੰਨਵਾਦ ਵੀਰੇ, ਜਿਹੜੀ ਤੂੰ ਮੈਨੂੰ ਆਹ ਇਨਾਮਦਾਰੀ ਦਿੱਤੀ ਹੈਗੀ। ਮੈਂ ਦੁਖੀ ਹਾਂ ਇਸ ਘਰ ਦੇ ਵਿੱਚ, ਤਾਂ ਤੁਹਾਨੂੰ ਫੋਨ ਕਰਦੀ ਸੀਗੀ। ਉਲਟਾ ਤੁਸੀਂ ਕਹਿ ਰਹੇ ਹੋ ਸ਼ਰਮ ਕਰੋ। ਮੈਂ ਕਾਹਦੀ ਸ਼ਰਮ ਕਰਾਂ? ਜੇ ਮੈਂ ਆਪਦਾ ਦੁੱਖ ਦੱਸਤਾ ਤੁਹਾਨੂੰ ਤਾਂ ਤੁਸੀਂ ਆਹ ਗੱਲਾਂ ਕਰਦੇ ਹੋਗੇ ਹੈਂ। ਨਾਲੇ ਵੈਸੇ ਵੀ ਨਾ ਵੀਰੇ, ਘਰ ਮੇਰਾ ਉੱਜੜ ਰਿਹਾ ਸੀ ਤਾਂ ਮੈਂ ਹੀ ਫੋਨ ਕਰੂੰਗੀ ਨਾ, ਉਹਨੂੰ ਕੀ ਲੋੜ ਪਈ ਆ ਫੋਨ ਕਰਨ ਦੀ? ਦੇਖ ਲਿਆ ਬਸ ਮੈਂ, ਤੁਸੀਂ ਵੀ ਨਾ ਉਸੇ ਦੀ ਸਾਈਡ ਲੈਣ ਆਏ ਹੋਗੇ। ਕੋਈ ਲੋੜ ਨਹੀਂ ਵੀਰੇ, ਮੈਂ ਮੇਰਾ ਤਾਂ ਬਸ ਰਿਸ਼ਤਾ ਹੀ ਖਤਮ ਹੋ ਗਿਆ ਸਾਰਿਆਂ ਨਾਲੋਂ।
ਪ੍ਰਵੀਨ ਭੈਣੇ,
ਵੀਰੇ ਮੈਂ ਕੀ ਕਰਾਂ ਜਦੋਂ ਕੋਈ ਮੈਨੂੰ ਸਮਝਣ ਵਾਲਾ ਹੀ ਨਹੀਂ ਹੈਗਾ ਇਸ ਘਰ ਦੇ ਵਿੱਚ।
ਮੈਂ ਦੋਨਾਂ ਦੀ ਸਾਈਡ ਲਵਾਂਗਾ ਨਾ।
ਫਿਰ ਜਿਹਨੂੰ ਗਲਤ ਆ ਤੁਸੀਂ ਗਲਤ ਕਿਉਂ ਨਹੀਂ ਕਹਿੰਦੇ ਜੇ ਉਹਨੂੰ ਵੀ ਆਹ ਉਹ ਗਲਤ ਆ ਇੱਥੇ?
ਉਹਨਾਂ ਨਾਲ ਮੈਂ ਗੱਲ ਕਰੀ ਸੀ, ਨਹੀਂ ਉਹ ਗਲਤ ਲੱਗ ਰਹੇ।
ਮੈਂ ਗਲਤ ਲੱਗ ਰਹੀ ਹਾਂ? ਮੈਂ ਹੀ ਗਲਤ ਆ ਫਿਰ ਤਾਂ।
ਤੇਰੇ ਚ ਦੇਖਣ ਚ ਕੋਈ ਗਲਤੀ ਹੋਈ ਹੋਣੀ ਆ, ਮੈਂ ਵਾਰ-ਵਾਰ ਕਹਿ ਰਿਹਾ।
ਮੇਰੇ ਤੋਂ ਗਲਤੀ ਹੋਈ ਆ, ਇਹਨੂੰ ਪੁੱਛ, ਮੈਨੂੰ ਦੇਖਿਆ ਕਿ ਨਹੀਂ ਦੇਖਿਆ ਮੋਢੇ ਤੇ ਹੱਥ ਰੱਖ ਕੇ? ਪੁੱਛ ਇਹਨੂੰ ਹੁਣ, ਪੁੱਛ ਨਾ ਹੁਣ, ਤੇਰੇ ਕੋਲ ਬੈਠਾ ਏ।
ਚੱਲ ਠੀਕ ਹੈ ਭੈਣੇ, ਮੈਂ ਚੱਲਦਾ, ਤੁਸੀਂ ਆਪ ਦਾ ਆਪੇ ਹੀ ਨਿਬੇੜੋ, ਠੀਕ ਹੈ ਨਾ?
ਹਮ,
ਮੈਨੂੰ ਲੋੜ ਨਹੀਂ ਫੋਨ ਫੋਨ ਲਾਉਣ ਦੀ।
ਕੋਈ ਨਹੀਂ ਲਾਉਂਦੀ ਹੈਗੀ, ਮੈਂ ਤਾਂ ਮਰ ਗਈ ਸਾਰਿਆਂ ਕਣੀਓ। ਪੈ ਗਈ ਤੇਰੇ ਵੀ ਕਾਲਜੇ ਠੰਡ ਨਾ ਹੁੰਦਾ।
ਹਾਂ, ਪੈ ਗਈ ਠੰਡ। ਤੇ ਨਾਲੇ ਉਹ ਕੋਈ ਨਿਆਣਾ ਨਹੀਂਗਾ, ਉਹ ਵੀ ਗਲਤ ਨੂੰ ਹੀ ਗਲਤ ਕਹੂ।
ਅੱਛਾ, ਤੂੰ ਉਹਦੇ ਨਾਲ ਰੰਗ ਰਲੀਆਂ ਬਣਾਵੇਂ ਤੇ ਉਹ ਸਭ ਸਹੀ ਆ ਹਨਾ, ਜੋ ਮੈਂ ਦੇਖ ਰਹੀ ਹਾਂ ਉਹ ਗਲਤ ਹੈਗਾ। ਜੇ ਕੋਈ ਹੋਰ ਕਹਿੰਦਾ ਫਿਰ ਤਾਂ ਮੈਂ ਕਹਿ ਵੀ ਦਿੰਦੀ ਚਲੋ ਠੀਕ ਆ ਵੀ ਗਲਤ ਫਹਿਮੀ ਹੋ ਗਈ ਹੋਣੀ, ਪਰ ਮੈਂ ਤਾਂ ਸਭ ਕੁਝ ਆਪਣੀ ਅੱਖਾਂ ਨਾਲ ਦੇਖਿਆ, ਮੈਂ ਕਿਵੇਂ ਕਹਿ ਦਵਾਂ ਕਿ ਇਹ ਸਭ ਗਲਤ ਆ?
ਉਹ ਜੋ ਤੂੰ ਸੋਚਦੀ ਆ ਨਾ, ਇਹ ਤੇਰੀਆਂ ਅੱਖਾਂ ਤੇ ਸਭ ਪਰਦੇ ਪਏ ਹੋਏ ਆ ਜੋ ਤੈਨੂੰ ਗਲਤ ਦਿਖ ਰਿਹਾ।
ਆ ਦੇਖ, ਤੇਰੇ ਅੱਗੇ ਜੋੜੇ ਹੱਥ, ਮੈਨੂੰ ਛੱਡ ਦੇ, ਤੂੰ ਉਹਨੂੰ ਫਸਾ ਲਾ, ਠੀਕ ਆ ਨਾ? ਉਹੀ ਲੱਗਦੀ ਆ ਹੁਣ ਤਾਂ ਸਾਰਾ ਕੁਝ ਤੇਰਾ, ਮੈਂ ਕਾਹਨੂੰ ਕੁਛ ਲੱਗਦੀ ਹੈਗੀ? ਮੈਂ ਤਾਂ ਰੱਬ ਅੱਗੇ ਨਾ ਪੱਲਾ ਅੜਦੀ ਆ, ਰੱਬਾ ਜਿਹੜਾ ਕੁਝ ਮੇਰੇ ਨਾਲ ਹੋ ਰਿਹਾ ਨਾ, ਆ ਕੰਜਰੀ ਦੇ ਸੁੱਟੇ ਪੈਣ, ਦੇਖੀ ਸਾਰਾ ਕੁਝ ਇੱਥੇ ਹੀ ਆ ਲੇਖਾ ਜੋਖਾ।
ਆਹੋ, ਤੂੰ ਪੱਲੇ ਹੀ ਅੜਦੀ ਰਹੀਂ, ਹੋਰ ਨਾ ਕੁਛ ਕਰੀ।
ਰੱਬ ਨੇ ਮੈਨੂੰ ਛੱਡਿਆ ਹੀ ਇਸ ਜੋਗਾ ਤੇ ਤੁਸੀਂ ਕਰੋ ਐਸ ਪ੍ਰਸਤੀਆਂ ਜਾ ਕੇ। ਕਿਹੜੀ ਕੁੜੀ ਜਰ ਲੂਗੀ ਆਪਦੇ ਬੰਦੇ ਨੂੰ ਕਿਸੇ ਹੋਰ ਨਾਲ, ਦੱਸੀ ਮੈਨੂੰ? ਤੂੰ ਜਰ ਲੇਗਾ? ਜੇ ਤੇਰੇ ਕੋਈ ਹੋਰ ਭਾਈ ਹੁੰਦਾ ਤੇ ਜਿਹੜਾ ਮੁੱਕ ਗਿਆ, ਜੇ ਮੈਂ ਉਹਦੇ ਨਾਲ ਆਹ ਸਭ ਕਰਦੀ, ਤੂੰ ਜਰ ਲੈਂਦਾ ਫਿਰ? ਖਬਰ ਤਾਂ ਕੀ ਕੀ ਕੁਛ ਕਰਨਾ ਸੀਗਾ, ਕਿੱਥੇ ਕਿੱਥੇ ਜਲੂਸ ਕੱਢਣਾ ਸੀ ਮੇਰਾ।
ਉਹ ਤੂੰ ਚੁੱਪ ਹੋ ਜਾ, ਚੁੱਪ ਹੋ ਜਾ,
ਆਹੋ, ਹੁਣ ਤਾਂ ਤੂੰ ਚੁੱਪ ਕਰਾਏਗਾ ਹੀ, ਮੈਂ ਤਾਂ ਹੀ ਬੋਲੂੰਗੀ। ਹਾਂ, ਮੈਂ ਜਦ ਮੇਰੀ ਆਤਮਾ ਤੜਫਾਉਂਦੇ ਹੋ ਤੁਸੀਂ।
ਬੋਲੀ ਜਾ ਫਿਰ। ਚੱਲ ਠੀਕ ਹੈ, ਜਿਹੜਾ ਕੁਛ ਸੋਚਣਾ ਸੋਚੀ ਜਾ, ਮੈਂ ਜਾਣਾ, ਬੈਠੀ ਰਹਿ ਇੱਥੇ।
ਆ ਭੱਗ ਜਾ ਉਹਦੇ ਕੋਲੇ।
ਆ ਰੱਬ ਵੀ ਨਾ ਰੋਜ਼ ਮੀਂਹ ਪਾ ਕੇ ਬਹਿ ਜਾਂਦਾ। ਦੇਖ ਕਿੰਨਾ ਪਾਣੀ ਖੜ ਗਿਆ।
ਹੋਰ ਸੁਣਾ ਭਾਬੀ, ਪ੍ਰਵੀਨ ਭਾਬੀ ਠੀਕ ਹੈ?
ਹਾਂ, ਸਾਰੇ ਠੀਕ ਆ। ਅੱਗੇ ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ ਫਿਰ?
ਪੜ੍ਹਾਈ ਵਧੀਆ ਭਾਬੀ।
ਇੱਧਰ ਕਿਵੇਂ ਅੱਜ?
ਮੈਂ ਇੱਧਰ ਦੀ ਲੰਘਿਆ ਚੱਲਿਆ ਸੀ, ਮੈਂ ਸੋਚਿਆ ਭਾਬੀ ਦਾ ਹਾਲ ਚਾਲ ਹੀ ਪੁੱਛ ਲਾਂ।
ਚੱਲ ਵਧੀਆ, ਹਾਲ ਚਾਲ ਤਾਂ ਪੁੱਛ ਲਿਆ।
ਚਲੋ ਚੰਗਾ ਭਾਬੀ, ਮੈਂ ਜਾਨਾ, ਖਿਆਲ ਰੱਖੀ ਆਪਦਾ।
ਨਾ ਕੀ ਖੜੀ ਗੱਲਾਂ ਕਰਦੀ ਸੀ ਨੀ?
ਮੰਮੀ ਜੀ, ਮੈਂ ਕੀ ਕਿਹਾ?
ਤੂੰ ਗੁਆਂਢੀਆਂ ਦੇ ਮੁੰਡਿਆਂ ਨੂੰ ਤਾਂ ਬਖਸ਼ ਦੇ, ਕੀ ਕਹਿ ਗੂਆ ਗਲੀ ਗੁਆਂਢ ਮੈਨੂੰ?
ਮੰਮੀ, ਉਹਨਾਂ ਨੇ ਤਾਂ ਹਾਲ ਚਾਲ ਪੁੱਛਿਆ ਸੀ, ਹੋਰ ਕੀ ਕਿਹਾ ਉਹਨਾਂ ਨੇ?
ਹਾਲ ਪੁੱਛਣ ਨੂੰ ਕੀ ਹੋਇਆਗਾ? ਤੈਨੂੰ ਚੰਗੀ ਭਲੀ ਤਾਂ ਹੈਗੀ ਆ ਤੂੰ। ਚੱਲ ਛੱਡ ਇਹਨੂੰ, ਘੰਟਾ ਹੋ ਗਿਆ ਇੱਥੇ ਹੀ ਮਲੀ ਜਾਂਦੀ ਇਹਨੂੰ। ਚੱਲ ਅੰਦਰ। ਬਹਾਨਾ ਹੀ ਚਾਹੀਦਾ ਬਾਹਰ ਨਿਕਲਣ ਦਾ।